ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੀ ਪਿਪਲੀ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਗਿਆ। ਤੇ ਜਦੋਂ ਆਪਾਂ ਪੱਖੀ ਕਲਾਂ ਤੋਂ ਸਿੱਧਾ ਜਾਂਦੇ ਆ ਨਾ ਮਿੱਤਰੋ, ਉਹ ਰੋਡ ਦੇ ਉੱਤੇ ਪਹਿਲਾ ਪਿੰਡ ਹੀ ਆਉਂਦਾ ਵਾ ਮਿੱਤਰੋ। ਤੇ ਤੁਸੀਂ ਪਹਿਲੇ ਪਾਸਿਓਂ ਮੁੜਨਾ ਤਾਂ ਵੀ, ਜੇ ਫਾਟਕਾਂ ਦੇ ਕੋਲੋਂ ਮੁੜ ਕੇ ਆਉਣਾ ਤੇ ਬਾਹਰ-ਬਾਹਰ ਬਾਈ ਦਾ ਘਰ ਆ, ਕੋਠੀਆਂ ਬਣੀਆਂ ਹੋਈਆਂ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਵਹਿੜ ਵਿਕਾਊ ਆ ਬਾਈ ਹੁਣਾਂ ਦੀ, ਤਾਜੀ ਸੂਈ ਆ, ਬਿਲਕੁਲ ਚੰਗੇ ਦੁੱਧ ਦੀ ਮਾਲਕਣ ਆ ਕਰਮਾਂ ਵਾਲੀ। ਐਰ ਸ਼ਹਿਰ ਗਾਂ ਦੇ ਪੇਟੋਂ ਇਹ ਵੱਛੀ ਪੈਦਾ ਹੋਈ ਹੋਈ ਆ, ਆਪ ਵੀ ਚੰਗੀ ਤਿਆਰੀ ਦੇ ਵਿੱਚ ਸੂਈ ਆ ਕਰਮਾਂ ਵਾਲੀ, ਚੰਗਾ ਇਹਨੇ ਬੌਲਾ ਕੱਢਿਆ ਵਾ ਮਿੱਤਰੋ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ?
ਠੀਕ ਠਾਕ ਬਾਈ।
ਸਿਹਤਾਂ ਤੇ ਪਰਿਵਾਰ ਵੀਰੇ?
ਠੀਕ ਠਾਕ, ਵਧੀਆ ਆਪਣੇ।
ਠੀਕ ਆ। ਅੱਛਾ ਬ੍ਰਦਰ, ਸੂ ਪਈ ਫਿਰ ਵਹਿੜ ਹੈ?
ਹਾਂ ਬਾਈ, ਸੂ ਪਈ।
ਕਿੱਦਣ ਸੂਈ ਹੈ ਵੀਰੇ?
ਇਹ ਵੀਰੇ ਪਰਸੋਂ ਸੂ ਪਈ ਇਹ।
ਪਰਸੋਂ ਸੂ ਪਈ, ਤੜਕੇ ਕਿ ਸੁਰਬਾ?
ਨਹੀਂ, ਇਹ ਰਾਤ ਨੂੰ ਸੂ ਪਈ 2 ਵਜੇ ਦਾ ਜੇਰ ਜੂਰ ਹਾਂ ਜਮਾ ਵਧੀਆ ਪਈ ਹੈ ਜੇਰ।
ਠੀਕ ਹੈ। ਜੇਰ ਜੂਰ ਪਾਤੀ ਵੀਰੇ? ਠੀਕ ਹੈ ਵੀਰੇ, ਤੇ ਠੰਡੀ ਸੀਲ ਨਿਕਲੀ?
ਠੰਡੀ ਸੀਲ ਵਧੀਆ, ਹਾਂ ਬਾਈ, ਵਧੀਆ ਵਾ।
ਠੀਕ ਹੈ, ਜਿਹੜਾ ਮਰਜ਼ੀ ਚੋਈ ਜਾਵੇ।
ਜਿਹੜਾ ਮਰਜ਼ੀ ਚੋਈ ਜਾਵੇ, ਹਾਂ।
ਠੀਕ ਹੈ, ਸੂਆ ਦੂਜਾ ਹੀ ਸੂਈ ਹੈ ਵੀਰੇ?
ਦੂਜਾ ਸੂਆ ਸੂ ਪਈ ਬਾਈ।
ਵੱਛਾ ਦੇਗੀ ਬਾਈ?
ਵੱਛਾ ਦੇਗੀ ਬਾਈ।
ਠੀਕ ਹੈ ਵੀਰੇ, ਅੱਜ ਕਿੰਨਾ ਬੋਲਾ ਕੱਢਤਾ ਜੀ ਤੜਕੇ ਤੋਂ?
ਅੰਦਾਜ਼ਾ 8 ਕਿਲੋ ਬਾਈ ਬੋਲਾ।
ਅੱਜ ਖਾਲੀ ਕਰਤੀ ਹੈ?
ਹਾਂ, 8 ਕਿਲੋ ਬੋਲਾ ਕੱਢਤਾ।
ਠੀਕ ਹੈ। ਦੁੱਧ ਤਾਂ ਪਹਿਲੇ ਸੂਏ ਕਿੰਨਾ ਕੁ ਦੇ ਗਈ ਸੀ?
ਪਹਿਲੇ ਸੂਏ ਬਾਈ ਦੁੱਧ ਸੀ ਇਹ ਚ 16 ਕਿਲੋ ਦੁੱਧ ਸੀਗਾ।
16 ਕੁ ਕਿਲੋ।
ਹਾਂ, 15।
ਐਤਕੀ ਦੇ ਜੂਗੀ ਵੀਰੇ 20 ਕਿਲੋ?
20 ਕਿਲੋ ਦੇ ਦੂ ਬਾਈ।
ਠੀਕ ਹੈ ਬਾਈ।
ਹਾਂ।
ਤੇ ਖਾਣ ਪੀਣ ਨੂੰ ਖੁੱਲੀ ਹੈ?
ਖਾਣ ਪੀਣ ਨੂੰ ਖੁੱਲੀ ਬਾਈ, ਕੱਦ ਕਾਠ ਵੀ ਪੂਰਾ ਨਾਲੇ ਵਧੀਆ।
ਠੀਕ ਹੈ, ਚਵਾਈ ਚਵਈ ਨੂੰ ਚੰਗੀ ਆ?
ਚਵਾਈ ਨੂੰ ਚੰਗੀ ਬਈ, ਵਧੀਆ।
ਠੀਕ ਹੈ ਵੀਰੇ, ਤੇ ਰੇਟ ਬਾਈ ਫਿਰ?
ਰੇਟ ਬਾਈ ਹੈਗਾ 72,000 ਰੁਪਏ ਰੇਟ ਇਹਦਾ।
72,000 ਰੁਪਏ, ਮਾਣ ਤਾਣ ਵਿੱਚੋਂ ਵੀਰੇ?
ਮਾਣ ਤਾਣ ਕਰ ਦਾਂਗੇ ਬਾਈ।
ਠੀਕ ਹੈ, ਕੱਢੀ ਬਾਹਰ ਨੂੰ ਵੀਰੇ, ਤੋਰੀ ਭਰਾ ਨੂੰ ਖੋਲ ਦੇ। ਲੈ ਵੀ ਮਿੱਤਰੋ, ਵੈੜ ਚੰਗੀ ਹੈ ਪੂਰੀ ਟਿਕਾਣੇ ਦੀ। ਆਪਾਂ ਬਾਈ ਦੇਣ ਲੈਣ ਵਾਲੀ ਗੱਲ ਕਿੱਥੇ ਜੇ ਕਰ ਦਿਆਂਗੇ ਆਈਡੀਆ?
68,000 ਦੀ ਦੇ ਛੱਡ ਦਾਂਗੇ ਯਾਰ।
ਜੱਸ ਨੂੰ ਹੈ?
ਜੱਸ ਨੂੰ, ਹਾਂ।
ਬਸ ਠੀਕ ਹੈ, ਕੱਢ ਦੀ ਬਾਹਰ।
ਮਾਣ ਤਾਣ ਖੁੱਲਾ ਕਰ ਦਾਂਗੇ ਯਾਰ।
ਠੀਕ ਹੈ ਬਾਈ, ਤੋਰੀ ਵੀਰੇ ਭਰਾ। ਲੈ ਵੀ ਮਿੱਤਰੋ, ਵੈੜ ਚੰਗੀ ਆ ਬਾਈ ਦੀ। ਲੈ ਜੀ ਵੀਰੇ ਬਾਹਰ ਕੱਢ ਦੇ। ਵੇਖ ਸਕਦੇ ਆ ਮਿੱਤਰੋ ਤੁਸੀਂ ਕਰਮਾਂ ਵਾਲੀ। ਲੈ ਵੀ। ਮਤਲਬ ਤੁਹਾਨੂੰ ਇਹ ਡਰ ਵੀ ਖਤਮ ਹੋ ਜੂ, ਕਹਿੰਦਾ ਵੀ ਮੰਨ ਲਓ ਵੀ ਬਾਈ ਇਹ ਮਿਲਦੀ ਨਾ ਹੋਵੇ, ਗਰਮ ਨਾ ਹੋਵੇ, ਇਹ ਬਾਈ ਸੂਈ ਹੋਈ ਆ, ਤੁਸੀਂ ਚੋ ਕੇ ਹਨਾ ਬਾਈ?
ਹਾਂ ਬਾਈ।
ਉਹਦੀ ਤਸੱਲੀ ਕਰ ਸਕਦੇ ਆ।
ਤਸੱਲੀ ਕਰ ਸਕਦੇ।
ਪਹਿਲਾਂ ਵੀ ਇੱਕ ਵੈੜ ਦੀ ਵੀਡੀਓ ਬਣਾਈ ਸੀ, ਉਹ ਵੀ ਵੇਖੀ ਸੀ ਨਾ ਵੀਰੇ?
ਹਾਂ ਬਾਈ, ਉਹ ਵੀ ਵੇਖ ਗਈ ਸੀਗੀ ਆਪਣੀ।
ਠੀਕ ਹੈ ਬਾਈ, ਬਸ ਘਰ ਦੀਆਂ ਹੀ ਬਾਈ ਦੀਆਂ ਗਾਈਆਂ ਮਿੱਤਰੋ।
ਕਰਨੀ ਇਹ ਵੱਧ ਨਹੀਂ ਸਾਡਾ ਨਾਗ ਬਾਈ ਕੱਢਦੀ ਦਾ ਉਹ।
ਠੀਕ ਹੈ ਬਾਈ, ਠੀਕ ਹੈ। ਲੈ ਵੀਰੇ, ਨੰਬਰ ਦੱਸੀ ਕੇਰਾਂ ਦੀ।
84373 ਬਾਈ।
ਜੀ, ਹੁਣ ਦੱਸੀ ਵੀਰੇ।
84373।
ਜੀ।
10605।
ਇੱਕ ਵਾਰੀ ਹੋਰ ਬੋਲ ਦੀ ਵੀਰੇ।
84373।
ਜੀ।
10605।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਰ।
ਠੀਕ।